ਭਾਨਾ ਸਿੱਧੂ ਵੀ ਪਹੁੰਚੇ ਨੇ ਇੱਥੇ, ਜਿਹੜੀ ਪੰਥਕ ਪਾਰਟੀ ਦਾ ਐਲਾਨ ਕੀਤਾ ਏ, ਜਦੋਂ ਰੱਖਿਆ ਏ। ਅਕਾਲੀ ਦਲ ਵਾਰਿਸ ਪੰਜਾਬ ਦੇ ਭਾਨਾ ਸਿੱਧੂ ਸਾਡੇ ਨਾਲ ਨੇ ਤੇ ਇੱਥੇ ਪਹੁੰਚੇ ਨੇ, ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਬਾਈ ਜੀ, ਭਾਨਾ ਬਾਈ ਜੀ, ਕੀ ਕਹੋਗੇ ਜੀ, ਅੱਜ ਨਵੀਂ ਪਾਰਟੀ ਦਾ ਐਲਾਨ ਕੀਤਾ ਏ?
ਮੈਂ ਦੇਖੋ ਇਹੀ ਉਮੀਦ ਕਰਦਾ ਕਿ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇ। ਅੱਜ ਪੰਜਾਬ ਦੀ ਇੱਕ ਸਮੱਸਿਆ ਨਹੀਂ ਹੈਗੀ, ਅਨੇਕਾਂ ਸਮੱਸਿਆ ਨੇਗੀਆਂ। ਜਿਹੜੇ ਚੁਣੇ ਹੋਏ ਅੱਜ ਦੇ ਐਮਐਲਏ ਨੇਗੇ, ਐਮਪੀ ਨੇਗੇ, ਮੰਤਰੀ ਨੇ, ਮੁੱਖ ਮੰਤਰੀ ਨੇ, ਕੋਈ ਵੀ ਜਿਹੜਾ ਕਿ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਮੈਨੂੰ ਇਹ ਲੱਗਦਾ ਵੀ ਪੰਜਾਬ ਦੇ ਹੱਕਾਂ ਦੀ ਗੱਲ ਡਟ ਕੇ ਕਰਨੀ ਚਾਹੀਦੀ ਹੈ। ਜੇ ਇਹਨਾਂ ਨੇ ਜਿਹੜੇ ਪੰਜਾਬ ਦੇ ਜਿਹੜੇ ਪਹਿਲਾਂ ਜਿਹੜੇ ਅੱਜ ਵਿਰੋਧੀ ਧਿਰ ਦੇ ਵਿੱਚ ਬੈਠੇ ਨੇ, ਜਾਂ ਬਾਦਲਾਂ ਦੀ ਗੱਲ ਕਰੀਏ ਜਾਂ ਇਹਨਾਂ ਦੀ ਗੱਲ ਕਰੀਏ, ਆ ਹੁਣ ਵਾਲਿਆਂ ਦੀ ਗੱਲ ਕਰੀਏ, ਜੇ ਇਹਨਾਂ ਨੇ ਪੰਜਾਬ ਦੀ ਗੱਲ ਕੀਤੀ ਹੁੰਦੀ, ਨਾ ਤਾਂ ਅੱਜ ਪੰਜਾਬ ਦੇ ਵਿੱਚ ਧਰਨੇ ਲਾਉਣ ਦੀ ਲੋੜ ਸੀ, ਨਾ ਪੰਜਾਬ ਦੇ ਵਿੱਚ ਕੋਈ ਨਵੀਂ ਪਾਰਟੀ ਬਣਾਉਣ ਦੀ ਲੋੜ ਸੀ। ਇਹਨਾਂ ਨੇ ਸਿਰਫ ਔਰ ਸਿਰਫ ਆਪਣੇ ਗਨਮੈਨ, ਆਪਣੇ ਨਿੱਜੀ ਹਿੱਤ ਪਾਲੇ ਨੇਗੇ। ਆ ਡੱਲੇਵਾਲ ਸਾਹਿਬ ਬੈਠੇ ਨੂੰ 50 ਦਿਨ ਹੋ ਗਏ। ਦੱਸੋ ਜੀ, ਕਿਹੜੇ ਪਾਰਟੀ ਨੇ ਲਿਆ ਕੇ ਮਤਾ ਪਾਇਆ? ਅੱਜ 117 ਐਮਐਲਏ ਨੇਗੇ, ਲਿਆ ਕੇ ਵਿਧਾਨ ਸਭਾ 'ਚ ਕੋਈ ਤਕੜਾ ਮਤਾ ਲੈ ਕੇ ਆਉਣ, ਠੀਕ ਹੈ ਨਾ ਜੀ ਗੱਲ, ਕੋਈ ਜਾ ਕੇ ਦਿੱਲੀ ਦੇ ਵਿੱਚ ਤਕੜਾ ਪ੍ਰੋਟੈਸਟ ਕਰਨ, ਕੋਈ ਤਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ। ਮੈਂ ਸੁਖਬੀਰ ਬਾਦਲ ਨੂੰ ਕਹਿਣਾ ਚਾਹੁੰਦਾ, ਤੀਜੇ ਦਿਨ ਅੱਜ ਮੁੰਡੇ ਤੇ ਇਹਦੇ ਉੱਪਰ ਐਨਐਸਏ ਲੱਗਿਆ ਹੋਇਆ, ਠੀਕ ਹੈ, ਸਾਡੇ ਭਾਈ ਅਮ੍ਰਿਤਪਾਲ ਜੀ ਤੇ ਐਨਐਸਏ ਲੱਗਿਆ ਹੋਇਆ, ਉਹਦੇ ਬਾਅਦ ਸਰਕਾਰ ਨੇ ਯੂਏਪੀਏ ਲਗਾ ਦਿੱਤਾ ਗਿਆ ਹੈ। ਮੈਨੂੰ ਇਸ ਚੀਜ਼ ਤੇ ਦੱਸੋ ਵੀ ਅੱਜ ਦੀ ਘੜੀ ਦੇ ਵਿੱਚ ਤੁਹਾਡੇ ਚੋਂ ਕਿਹੜਾ ਪੰਜਾਬ ਦੇ ਹੱਕਾਂ ਲਈ ਜੇਲ੍ਹ ਕੱਟ ਰਿਹਾ, ਕਿਹੜਾ ਪੰਜਾਬ ਦੀ ਗੱਲ ਕਰ ਰਿਹਾ? ਉਹ ਤਾਂ ਫਿਰ ਲੋਕ ਤਾਂ ਅਕਸਰ ਹੀ ਉਸ ਚੀਜ਼ ਨਾਲ ਜੁੜਦੇ ਨੇ ਜਿਹੜਾ ਪੰਜਾਬ ਲਈ ਕੁਰਬਾਨੀ ਦੇਊਗਾ।
ਬਾਈ, ਕਹਿੰਦੇ ਮਾਹੌਲ ਖਰਾਬ ਹੋ ਰਿਹਾ ਸੀ, ਕਹਿੰਦੇ ਵੀ ਜਿਹੜੇ ਪੁਲਿਸ ਸਟੇਸ਼ਨ ਨੂੰ ਘੇਰਾ ਪਾ ਲਿਆ ਸੀਗਾ, ਵੀ ਇੱਕ ਤਰ੍ਹਾਂ ਦਾ ਮਾਹੌਲ ਹੀ ਪੂਰੇ ਤਣਾਅਪੂਰਨ ਹੋ ਗਏ ਸੀ ਪੰਜਾਬ ਦੇ ਵਿੱਚ, ਵੀ ਦੁਬਾਰੇ ਨਾ ਹੋ ਜਾਣ ਕਿਤੇ।
ਤੁਸੀਂ ਮੈਨੂੰ ਇਮਾਨਦਾਰੀ ਨਾਲ ਇਹ ਗੱਲ ਦੱਸੋ, ਜਿਹੜੇ ਤੁਸੀਂ ਗੱਲਾਂ ਕਰਦੇ ਹੋ ਦੂਜੇ ਤੀਜੇ ਦਿਨ, ਤੁਸੀਂ ਅੱਜ ਹਾਈ ਸਿਕਿਉਰਿਟੀ ਦੇ ਵਿੱਚ ਬੰਦਾ ਬੈਠਾ ਹੋਵੇ, ਤੁਸੀਂ ਇੱਕ ਦੱਸੋ, ਇਸ ਤੋਂ ਵੱਡਾ ਧੱਕਾ ਕੀ ਹੋ ਤੇ ਸਰਕਾਰ ਨੇ ਯੂਏਪੀਏ ਕਤਲ ਕੇਸ ਦੇ ਵਿੱਚ ਅੰਦਰ ਦੁਬਾਰਾ ਫਿਰ ਉਹਦੇ ਉੱਪਰ ਪਰਚੇ ਪਾਤੇ ਹੈ, ਐਡੇ ਵੱਡੀਆਂ ਧਾਰਾਵਾਂ ਲਾਤੀਆਂ, ਇਸ ਤੋਂ ਤਾਂ ਵੱਡਾ ਹੋਰ ਕੁਝ ਹੋ ਨਹੀਂ ਸਕਦਾ। ਜੋ ਪੰਜਾਬ ਦੀਆਂ ਗੱਲਾਂ ਸੀਗੀਆਂ, ਉਹ ਸਰਕਾਰ ਸਾਰੇ ਲੋਕਾਂ ਨੂੰ ਪਤਾ ਹੈ। ਅੱਜ ਦੀ ਘੜੀ ਦੇ ਵਿੱਚ ਜਿਹੜੀਆਂ ਗੱਲਾਂ ਕਰਦੇ ਨੇ ਨਾ ਵੀ ਇਹੋ ਜਿਹਾ ਮਾਹੌਲ ਖਰਾਬ ਕਰਦਾ, ਇਹ ਤਾਂ 2 ਲੱਖ ਵੋਟ ਦੇ ਉੱਪਰ ਉਹਨਾਂ ਨੂੰ ਜਿਤਾਇਆ। ਸਮਝੋ ਇਸ ਗੱਲ ਨੂੰ, 2 ਲੱਖ ਵੋਟ ਦੇ ਉੱਪਰ ਜਿਤਾਇਆ ਤਾਂ ਤੁਹਾਡੀਆਂ ਜ਼ਮਾਨਤਾਂ ਕਿਉਂ ਜ਼ਬਤ ਹੋਈਆਂ? ਮੈਨੂੰ ਸਵਾਲ ਦਾ ਜਵਾਬ ਦਿਓ। ਜਿਹਨੂੰ ਤੁਸੀਂ ਤੀਜੇ ਦਿਨ ਨਿੰਦਦੇ ਹੋ, ਤੁਸੀਂ ਇਸ ਚੀਜ਼ ਦਾ ਵਹਿਮ ਕੱਢ ਦਿਓ। ਲੋਕ ਪੰਜਾਬ ਦੇ ਬੜੇ ਜਾਗਰੂਕ ਨੇ, ਲੋਕਾਂ ਨੇ ਜਿੱਧਰ ਆਪਣਾ ਧਾਰਨਾ ਕਰ ਰਹੇ, ਲੋਕ ਉੱਧਰ ਨੂੰ ਜਾਣਗੇ, ਪੰਜਾਬ ਦੇ ਵਿੱਚ ਚੰਗਾ ਮਾਹੌਲ ਆਊਗਾ।
ਬਾਈ, ਤੁਸੀਂ ਵੀ ਸੰਗਰੂਰ ਦੇ ਹੋ ਨਾ, ਸੰਗਰੂਰ ਦੇ ਵਿੱਚ ਲਹਿਰ ਉੱਠੀ ਸੀ ਆਮ ਆਦਮੀ ਪਾਰਟੀ ਦੀ, ਉਧਰਲੇ ਲੋਕਾਂ ਨੇ ਦਿੱਤਾ ਸੀ ਸਾਥ ਨਾ, ਤਾਂ ਹੀ ਪਾਰਟੀ ਜਿੱਤੀ ਆ, ਤਾਂ ਹੀ 92 ਐਮਐਲਏ ਜਿੱਤੇ ਨੇ। ਕੀ ਲੱਗਦਾ ਵੀ ਹੁਣ ਇਹ ਪੰਥਕ ਪਾਰਟੀ ਹੈ, ਕੁਰਸੀ ਤੇ ਬਹਿ ਕੇ ਇਹ ਨਹੀਂ ਬਦਲੂਗੀ ਫਿਰ, ਜਿਵੇਂ ਭਗਵੰਤ ਮਾਨ ਬਦਲ ਗਿਆ ਕਹਿੰਦੇ ਕੁਰਸੀ ਤੇ ਬਹਿ ਕੇ?
ਮੈਂ ਚੱਲ ਤੁਸੀਂ ਮੈਂ ਮੁੱਖ ਮੰਤਰੀ ਦੀ ਗੱਲ ਕਰ ਲਾਂ ਜਾਂ ਇਹਨਾਂ ਦੇ ਕਿਸੇ ਵੀ ਐਮਐਲਏ ਦੀ ਗੱਲ ਕਰ ਲਾਂ, ਕੋਈ ਮੈਨੂੰ ਇੱਕ ਚੀਜ਼ ਦਾ ਦਿਖਾ ਦੇ ਜਿਹੜੀ ਤੁਸੀਂ ਬਦਲਣ ਦੀ ਗੱਲ ਕਰਦੇ ਹੋ, ਕੋਈ ਜੇਲ੍ਹ ਲੋਕਾਂ ਦੇ ਹਿੱਤਾਂ ਲਈ ਗਿਆ ਹੋਵੇ। ਮੈਨੂੰ ਇਸ ਚੀਜ਼ ਦਾ ਸਵਾਲ ਹੋਵੇ, ਜਿਹੜੀ ਬਦਲਣ ਦੀ ਗੱਲ ਆਪਾਂ ਕਰਦੇ ਹਾਂ ਵੀ ਜਾਂ ਇਸ ਤੋਂ ਪਹਿਲਾਂ ਕੋਈ ਸੰਘਰਸ਼ ਕੀਤਾ ਹੋਵੇ ਸੀਐਮ ਬਣਨ ਤੋਂ ਪਹਿਲਾਂ ਜਾਂ ਪੀਐਮ ਐਮਪੀ ਬਣਨ ਤੋਂ ਪਹਿਲਾਂ। ਅਸਲ ਦੇ ਵਿੱਚ ਇਹ ਗੱਲ ਨੂੰ ਸਮਝਣ ਦੀ ਲੋੜ ਆ, ਆਪਾਂ ਇਸ ਗੱਲ ਦਿਮਾਗ ਦੇ ਵਿੱਚ ਬਿਠਾ ਲੈਣਾ ਵੀ ਐਂ ਹੋ ਜਾਊਗਾ, ਐਂ ਹੋ ਜਾਊਗਾ। ਬਹੁਤ ਸਾਰੇ ਚੰਗੇ ਲੋਕ ਵੀ ਰਾਜਨੀਤੀ ਦੇ ਵਿੱਚ ਆਏ ਨੇ, ਇਹਨਾਂ ਤਖਤਾ ਪਲਟਿਆ। ਮਿਹਰਬਾਨੀ ਬਾਈ, ਆਪਾਂ ਖੁੱਲ੍ਹੀ ਗੱਲਬਾਤ ਪਿੰਡ ਕਰਦੇ ਹਾਂ।
ਆਪਾਂ ਹੋਰ ਇੱਕ ਸਵਾਲ ਲਾਸਟ ਵਿੱਚ ਕਹਿ ਦਿਓ, ਵੀ ਕੀ ਹੁਣ ਕੀ ਉਮੀਦ ਹੈ ਇਸ ਪਾਰਟੀ ਤੋਂ, ਕੀ ਉਮੀਦ ਹੈ?
ਅੱਛਾ, ਕਿ ਸ਼ਹੀਦਾਂ ਦੀ ਧਰਤੀ ਉੱਪਰ ਇਹੀ ਉਮੀਦ ਕਿ ਆਪਾਂ ਆਪਣੇ ਪੰਜਾਬ ਦੇ ਜਿਹੜੇ ਅੱਜ ਨੌਜਵਾਨੀ ਦੀ ਗੱਲ ਕਰ ਲਓ, ਅੱਜ ਨਸ਼ਿਆਂ ਦੀ ਗੱਲ ਕਰ ਲਓ, ਅੱਜ ਪਾਣੀਆਂ ਦੀ ਗੱਲ ਕਰ ਲਓ, ਅੱਜ ਘੱਟ ਗਿਣਤੀ ਨਾਲ ਹੋਰ ਧੱਕੇ ਦੀ ਗੱਲ ਕਰ ਲਓ, ਸ਼ਹੀਦਾਂ ਦੀ ਧਰਤੀ ਤੇ ਇਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹ ਪਾਰਟੀ, ਇਹ ਲੋਕ, ਇਹ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਨ, ਚੰਗਾ ਪੰਜਾਬ ਦੇ ਵਿੱਚ ਚੰਗਾ ਮਾਹੌਲ ਬਣੇ, ਇਹੀ ਉਮੀਦ ਹੈ, ਇਹੀ ਸ਼ਹੀਦਾਂ ਦੀ ਧਰਤੀ ਤੇ ਅਰਦਾਸ ਕਰਦਾ।
ਤੇ ਮੁੱਖ ਮੰਤਰੀ ਦਾ ਚਿਹਰਾ ਕਿਹਨੂੰ ਐਲਾਨ ਕਰਨਗੇ?
ਦੇਖੋ ਜੀ, ਇਸ ਵਿੱਚ ਮੈਨੂੰ ਨਹੀਂ ਕੁਝ ਪਤਾ ਹਜੇ। ਮੈਂ ਤਾਂ ਇੱਕ ਸਿਰਫ ਔਰ ਸਿਰਫ ਇਸ ਕਰਕੇ ਹੀ ਆਇਆ ਕਿ ਪੰਜਾਬ ਦੇ ਵਿੱਚ ਕੁਝ ਨਾ ਕੁਝ ਚੰਗਾ ਹੋਵੇ, ਇਸ ਕਰਕੇ।
ਲੱਗਦਾ ਭਾਈ ਅਮ੍ਰਿਤਪਾਲ ਨੂੰ ਇਹ ਕਰਨਾ ਚਾਹੀਦਾ ਕਿਉਂਕਿ ਉਹਦੇ ਨਾਲ ਯੂਥ ਜੁੜਿਆ ਹੋਇਆ ਹੈ।
ਦੇਖੋ, ਇਹ ਤਾਂ ਦੇਖੋ ਸਾਰਿਆਂ ਦਾ ਫੈਸਲਾ ਹੋਊਗਾ, ਕੀ ਫੈਸਲਾ ਹੁੰਦਾ ਹੈ, ਇਹ ਅਗਲੇ ਵਿਚਾਰਧਾਰਾ ਵਾਲੀ ਗੱਲ ਹੈ।